DOCTOR ਗੁਲਾਬੇ ਕੋਲੇ ਚੱਲਿਆ, ਕੋਈ ਕੱਢੂਗਾ ਕੋਈ ਹੀਲਾ। ਹਾਏ ਮੇਰੇ ਢਿੱਡ, ਛੇਤੀ ਛੇਤੀ ਜਾਵਾਂ।
ਉਹ ਕੀ ਹਾਲ ਬਦਮਾਸ਼ਾ?
ਠੀਕ ਹੈ ਯਾਰ।
ਕਿੱਧਰ ਬੱਕਰੀ ਲਈ ਫਿਰਦਾ?
ਬੱਕਰੀ ਨੂੰ ਦਵਾਈ ਦਵਾ ਕੇ ਆਇਆ, ਬੱਕਰੀ ਨਹੀਂ ਠੀਕ ਸਾਡੀ।
ਆਪਣੇ ਪਿੰਡੋਂ?
ਹਾਂ, ਪਿੰਡ।
ਆਪਣੇ ਪਿੰਡ ਕਿਹੜਾ ਡਾਕਟਰ ਆ ਗਿਆ?
ਗੁਲਾਬੇ ਡਾਕਟਰ ਤੋਂ ਦਵਾਈ ਦਵਾ ਕੇ ਆਇਆ ਯਾਰ।
ਉਹ ਡੰਗਰਾਂ ਨੂੰ ਦਵਾਈ ਵੀ ਦੇ ਦਿੰਦਾ ਯਾਰ?
ਦੇ ਦਿੰਦਾ ਯਾਰ।
ਅੱਛਾ ਯਾਰ, ਮੈਨੂੰ ਤਾਂ ਅੱਜ ਪਤਾ ਲੱਗਿਆ।
ਨਹੀਂ ਦੇ ਦਿੰਦਾ ਗਾ।
ਆਹ ਕੀ ਕਰਦੀ ਏ?
ਇਹ ਨਗਦੀ ਏ। ਆਇਆ, ਚਾਹ ਪਾਣੀ ਪੀਨੇ ਆ ਘਰੇ।
ਉਹ ਨਹੀਂ ਯਾਰ, ਘਰੇ ਰਿਸ਼ਤੇਦਾਰ ਆਏ ਹੋਏ ਆ।
ਅੱਛਾ।
ਰਿਸ਼ਤੇਦਾਰਾਂ ਦਾ ਮੁੰਡਾ ਕਹਿੰਦਾ ਪਿੰਡ ਘੁਮਾ ਕੇ ਲੈ ਗਿਆ। ਹੁਣ ਮੈਂ ਦੋ ਤਿੰਨ ਤਾਂ ਟਾਲ ਕੇ ਬਾਹਰ ਨਿਕਲਿਆ, ਉਹ ਅੜੀ ਕਰੀ ਖੜਾ। ਹੁਣ ਚੱਲ ਉਹਨੂੰ ਪਿੰਡ ਘੁਮਾ ਕੇ ਲਿਆਉਂਗਾ, ਚਾਹ ਪਾਣੀ ਫੇਰ ਕਿਸੇ ਦਿਨ ਪੀਵਾਂਗੇ ਆਪਾਂ ਬਹਿ ਕੇ।
ਚੱਲ ਠੀਕ ਆ ਫਿਰ।
ਚੱਲ ਠੀਕ ਆ।
ਠੀਕ ਆ ਜੀ।
ਯਾਰ ਕਿਹੜਾ ਗੁਲਾਬਾ ਡਾਕਟਰ ਹੋਊ? ਚੱਲ ਜਿਹੜਾ ਵੀ ਆ, ਬੱਕਰੀ ਤਾਂ ਇਹਨਾਂ ਨੇ ਨੱਚਣ ਲਾਤੀ ਬਦਮਾਸ਼ ਕੀ। ਚੱਲ ਬੰਦਾ ਤਾਂ ਮੈਨੂੰ ਸਹੀ ਲੱਗਦਾ।
ਕੋਈ ਮੁਰਗੀ ਆ ਜੇ ਡਾਕਟਰ।
Sat Sri Akal doctor ਸਾਹਿਬ ਜੀ।
Sat Sri ਅਕਾਲ ਜੀ, Sat Sri Akal. ਹੋਰ ਸੁਣਾਓ?
ਠੀਕ ਹੈ ਜੀ। ਡਾਕਟਰ ਜੀ, ਮੇਰਾ ਹੱਲ ਕਰੋ ਜੀ, ਢਿੱਡ 'ਚ ਬਹੁਤ ਦਰਦ ਹੁੰਦਾ ਜੀ।
ਕੀ ਹੋ ਗਿਆ? ਇੱਥੇ ਆ, ਇੱਥੇ ਕਿਹੜਾ ਮੈਂ ਡਾਟਾ ਕੇਬਲ ਲਾਈ ਬੈਠਾ। ਕੀ ਗੱਲ ਆ?
ਮੇਰੇ ਢਿੱਡ 'ਚ ਸਿਰ ਦਰਦ ਆ ਡਾਕਟਰ ਸਾਹਿਬ ਜੀ।
ਢਿੱਡ 'ਚ ਸਿਰ ਦਰਦ ਆ?
ਹਾਂਜੀ।
ਲੈ ਵੇਖੀਏ ਤਾਂ ਸਹੀ।
ਡਾਕਟਰ ਸਾਹਿਬ ਜੀ, ਢਿੱਡ ਦਾ ਇੱਥੇ ਆ ਜੀ, ਆਹ ਤਾਂ ਨਾਭੀ।
ਉਹ ਬੁਖਾਰ ਵੀ ਨਾ ਤੈਨੂੰ ਬੁਖਾਰ ਨਾਲ ਹੋ ਜਾਂਦਾ ਕਈ ਵਾਰ।
ਅੱਛਾ ਜੀ।
ਹਾਂ, ਗਲੂਕੋਜ਼ ਚੜਵਾ ਲੇਗਾ?
ਗਲੂਕੋਜ਼ ਚੜਾ ਲਾਂ ਜੀ। ਡਾਕਟਰ ਸਾਹਿਬ, ਪੀੜ ਨਾ ਕਰਿਓ ਜੀ, ਅੱਗੇ ਪੀੜ ਬਹੁਤ ਹੋਈ ਜਾਂਦੀ ਹੈ।
ਗਲੂਕੋਜ਼ ਚੜਾਉਣੀ ਆ ਮੈਂ ਕਿਹੜਾ ਕਾਹਨੂੰ ਤੇਰੇ ਕਾਹਨੂੰ ਥਰਮਾਕੋਲ ਲਾਉਣੀ ਆ। ਖੜ ਜਾ, ਢਿੱਡ ਕਰ ਉਹਨਾਂ।
ਆਹ ਕੀ ਹੈ ਜੀ ਡਾਕਟਰ ਸਾਹਿਬ ਜੀ?
ਖੜਾ ਹੋ।
ਤੇਰਾ ਪਾਚਨ ਤੰਤਰ ਵੀ ਕਮਜ਼ੋਰ ਹੋਇਆ ਪਿਆ।
ਅੱਛਾ ਜੀ।
ਹਾਂ।
ਹੁਣ ਜੀ ਨਵਾਂ ਪਾਉਣਾ ਪਊਗਾ ਜੀ? ਡਾਕਟਰ ਸਾਹਿਬ ਜੀ, ਕੋਈ ਘੈਂਟ ਜਿਹੀ ਦਵਾਈ ਦੇ ਦਿਓ।
ਦਵਾਈ ਤੇ ਤੈਨੂੰ ਆ ਵੀ ਦੇ, ਦਵਾਈ ਲੈਣ ਜੋਗੇ ਨਹੀਂ ਰਹਿਣਾ ਮੁੜ ਕੇ।
ਹੈਂ ਡਾਕਟਰ ਸਾਹਿਬ ਜੀ, ਤੁਹਾਡਾ ਕੀ ਮਤਲਬ ਆ?
ਉਹ ਮਤਲਬ ਇਹ ਇੱਕ ਵਾਰੀ ਤੂੰ ਠੀਕ ਹੋ ਗਿਆ, ਮੁੜ ਕੇ ਤੈਨੂੰ ਲੋੜ ਹੀ ਨਹੀਂ ਪੈਣੀ ਇੱਥੇ ਆਉਣ ਦੀ।
ਅੱਛਾ ਜੀ।
ਹਾਂ।
ਵਧੀਆ ਬਣਾ ਦਿੱਤੀ ਦਵਾਈ, ਪੀੜ ਬਹੁਤ ਹੋ ਜਾਂਦੀ ਹੈ ਡਾਕਟਰ ਸਾਹਿਬ।
ਇੱਕ ਇੰਜੈਕਸ਼ਨ ਲੱਗੂਗਾ ਤੇਰੇ।
ਨਹੀਂ ਜੀ, ਟੀਕੇ ਤੋਂ ਤਾਂ ਡਰ ਲੱਗਦਾ ਜੀ ਮੈਨੂੰ।
ਉਹ ਕੁਛ ਨਹੀਂ ਹੁੰਦਾ, ਲਵਾ, ਫੇਰ ਜ਼ਿਆਦਾ ਅਸਰ ਕਰੂਗਾ। ਗੋਲੀ ਤਾਂ ਤੈਨੂੰ ਦੇਊਂਗਾ ਦੇਊਂਗਾ, ਖੁਰਾਕ ਤੈਨੂੰ ਉਹ ਵੀ ਦੇਊਂਗਾ, ਘੋੜੇ ਵਾਂਗੂ ਭੱਜੇਗਾ।
ਹਾਂਜੀ। ਠੀਕ ਹੈ।
ਚੱਕਰ ਵੀ ਆਉਂਦੇ ਆ?
ਹਾਂਜੀ, ਚੱਕਰ ਵੀ ਆਉਂਦੇ ਜੀ, ਚੱਕਰ ਤਾਂ ਬਾਹਲੇ ਆਉਂਦੇ।
ਗੋਲ ਆਉਂਦੇ ਕਿ ਚੌਰਸ ਆਉਂਦੇ ਨੇ?
ਚੌਰਸ ਆਉਂਦੇ ਆ ਜੀ।
ਚੌਰਸ ਆਉਂਦੇ ਆ।
ਹਾਂਜੀ।
ਕਿਹੜੇ ਪਾਸੇ ਨੂੰ ਆਉਂਦੇ ਆ? ਐ ਐ ਐ ਐ ਆਉਂਦੇ ਆ।
ਐ ਐ ਐ ਐ ਆਉਂਦੇ ਆ ਜੀ, ਐ ਐ। ਹਾਂਜੀ, ਚਾਰੇ ਚੁੰਡਾਂ ਦੇ।
ਬਸ ਪੁੱਠਾ ਘੁੰਮ ਜਾ ਕਰ, ਜਿਹੜੇ ਪਾਸੇ ਨੂੰ ਆਉਂਦੇ ਆ ਨਾ ਦੂਜੀ ਸਾਈਡ ਘੁੰਮ ਜਾ ਕਰ, ਠੀਕ ਆ? ਤੇਰੇ ਚੱਕਰ ਸੈੱਟ ਹੋ ਜਾਣਗੇ।
ਠੀਕ ਹੈ, ਠੀਕ।
ਇੰਜੈਕਸ਼ਨ ਲਾਉਣਾ ਸੱਚ ਤੇਰੇ ਮੈਂ।
ਹਾਂਜੀ। ਡਾਕਟਰ ਸਾਹਿਬ ਜੀ, ਇਹ ਤਾਂ ਮੱਝਾਂ ਵਾਲੀ ਦਵਾਈ ਨਹੀਂ ਗੀ?
ਓਹੋ, ਗਲਤ ਆ ਗਈ, ਖੜ ਜਾ। ਤੈਨੂੰ ਫੜ ਕੇ ਰੱਖ ਇੱਥੇ।
ਡਾਕਟਰ ਕੰਮ ਤਾਂ ਖਰਾਬ ਹੀ ਕਰੂੰਗਾ ਤੇ ਟੀਕਾ ਲਾ ਕੇ, ਕਦੇ ਲਵਾਇਆ ਤਾਂ ਹੈ ਨਹੀਂ।
ਉਹ ਤੂੰ ਬੇਫਿਕਰ ਰਹਿ।
ਸੂਈ ਵੀ ਤੂੰ ਤਾਂ ਮੱਝਾਂ ਵਾਲੀ ਚੱਕੀ ਫਿਰਦਾ।
ਉਹ ਨਹੀਂ ਮੱਝਾਂ ਵਾਲੀ ਇਹ।
ਓਏ ਡਾਕਟਰਾ, ਢਿੱਡ ਤਾਂ ਦੁਖਦਾ ਹੀ ਦੁਖਦਾ ਸੀ, ਬਾਂਹ ਵੀ ਦੁਖਣ ਲੱਗ ਪਈ।
ਓਏ ਉਹ ਕੁਛ ਨਹੀਂ ਹੁੰਦਾ, ਖੜ ਜਾ।
ਡਾਕਟਰ, ਨਾੜ ਵੀ ਫੁੱਲੀ ਜਾਂਦੀ ਹੈ।
ਨਾੜ ਤਾਂ ਫੁੱਲੂਗੀ, ਟੀਕਾ ਲੱਗਦਾ ਤਾਂ। ਘੋੜੇ ਵਾਂਗੂ ਫੁੱਲੇਗਾ ਤੂੰ ਵੀ, ਵੇਂਦਾ ਚੱਲ। ਇਹਨੂੰ ਫੋਲਡ ਕਰ ਲੈ। ਇੱਕ ਦਵਾਈ ਆ, ਮੇਰੇ ਕੋਲ ਤਾਂ ਹੈ ਨਹੀਂ, ਲਿਖ ਕੇ ਦੇਣਾ, ਆਪੇ ਲੈ ਲਈ ਬਾਹਰੋਂ।
ਹਾਂਜੀ। ਠੀਕ ਹੈ, ਉਹ ਕਿੱਥੋਂ ਮਿਲੂਗੀ?
ਲੱਭ ਲਈ ਕਿਤੋਂ ਮੈਡੀ ਮੁਡੀਕਲ ਤੋਂ।
ਠੀਕ ਹੈ।
ਚੱਕ, ਠੀਕ ਆ?
ਠੀਕ ਹੈ।
ਇੱਕ ਟੀਕਾ ਹੋਰ ਲਵਾ ਜੀ।
ਉਹ ਕਦੋਂ ਲਵਾਉਣਾ ਜੀ?
ਫੀਸ ਦੇ ਇਹ ਬਸ, ਫਿਰ ਦੱਸਦਾ, ਕੋਈ ਨਹੀਂ। ਲੈ ਫਿਰ ਮੇਰੀ ਫੀਸ ਤਾਂ ਦੇ। ਮੂੰਹ ਵਾਲੀ ਕੀ ਝੱਕਦਾ?
ਫੀਸ ਤਾਂ ਡਾਕਟਰ 2-4 ਦਿਨ ਠਹਿਰ ਕੇ ਦੇਊਂਗਾ, ਮੈਨੂੰ ਦਿਹਾੜੀ ਦਿਹੂੜੀ ਲਾ ਲੈਣ ਦੇ, ਨਾਲੇ ਮੈਨੂੰ ਪੈਗ ਦਾ ਇੰਤਜ਼ਾਮ ਕਰੂੰਗਾ, ਨਾਲੇ ਮੇਰੇ ਕੋਲ ਜਰਦਾ ਜੁਰਦਾ ਮੁੱਕਿਆ ਹੋਇਆ, ਜਰਦਾ ਵੀ ਲੈ ਜਾ।
ਅੱਛਾ, ਤੇ ਪੈਗ ਤੇ ਜਰਦੇ ਵਾਲੀ ਮਿਲ ਜਾਣਗੇ, ਤੇ ਮੇਰੇ ਵਾਰੀ ਤੈਨੂੰ ਕੀ ਹੈ?
ਤੇਰੇ ਵੀ ਦੇਊਂਗਾ ਡਾਕਟਰ।
ਚੱਲ ਦੇ ਜੀ ਯਾਦ ਨਾਲ, ਮੇਰਾ ਪਤਾ ਨਾ ਡਾਕਟਰ ਆ।
ਠੀਕ ਹੈ, ਠੀਕ ਹੈ।
19 21 ਕਰਦੀ ਤਾਂ ਵੇਖ ਲੈ।
ਕੀ ਯਾਰ, ਤੜਕੇ ਤੜਕੇ ਮੱਥੇ ਲੱਗ ਗਿਆ, ਹੁਣ ਸਾਰਾ ਦਿਨ ਪਤਾ ਨਹੀਂ ਕਿਹੋ ਜਿਹਾ ਜਾਊ ਯਾਰ। ਫਰੀ ਵਾਲੇ ਆ ਜਾਂਦੇ ਮੂੰਹ ਚੱਕ ਕੇ।
ਰਿਸ਼ਤੇਦਾਰਾਂ, ਕਿਵੇਂ ਲੱਗਿਆ ਫਿਰ ਤੈਨੂੰ ਸਾਡਾ ਸਕੂਲ?
ਸਕੂਲ ਦਾ ਤੇਰਾ ਵਧੀਆ ਲੱਗਿਆ ਮੈਨੂੰ, ਤੇ ਮੈਨੂੰ ਕੋਈ ਹੋਰ ਚੀਜ਼ ਵੀ ਵਿਖਾ ਦੇ, ਮੇਰੇ ਤਾਂ ਪੈਰ ਹੀ ਦੁਖਣ ਲਾਤੇ ਸਾਰੇ।
ਓ ਜਾ ਯਾਰ, ਤੈਨੂੰ ਪਿੰਡ ਸਾਡਾ ਚੰਡੀਗੜ੍ਹ ਵਰਗਾ ਨੀ ਲੱਗਦਾ?
ਖਲਗਾ ਪਾ ਲਗਾ। ਪਿੰਡ ਤੁਹਾਡਾ ਚੰਡੀਗੜ੍ਹ ਵਰਗੇ ਹੀ ਪਾਦਾ ਤੇ ਗੋਇਆ ਐ ਢੇਰ ਲਾ ਛੱਡੀ ਦਾ ਵਧੀਆ।
ਜਾ ਯਾਰ।
ਪਿੰਡਾਂ 'ਚ ਯਾਰ ਘੀਰੇ ਤਾਂ ਸੁਣੇ ਆ, ਤੇ ਤੁਸੀਂ ਤਾਂ ਕੰਧਾਂ ਤੇ ਗੋਹਾ ਚੜਾ ਛੱਡਿਆ।
ਓ ਯਾਰ ਨਹੀਂ ਨਹੀਂ, ਮੈਂ ਤਾਂ ਬਹੁਤ ਟਾਈਮ ਬਾਅਦ ਆਇਆ, ਮੈਂ ਆ ਬਾਹਰ ਰਹਿੰਦਾ ਸੀਗਾ।
ਬਾਕੀ ਦਾ ਕੰਮ ਤੇਰੇ ਠੀਕ ਆ ਯਾਰ, ਕੋਈ ਮੈਨੂੰ ਚੱਜ ਦੀ ਚੀਜ਼ ਵੀ ਵਿਖਾ ਦੇ ਹੁਣ।
ਹਾਂ। ਚੱਜ ਦੀ ਚੀਜ਼?
ਹੋਰ ਯਾਰ।
ਚੱਲ ਆਇਆ ਫਿਰ, ਤੈਨੂੰ ਦਿਖਾ ਕੇ ਲਿਆਉਣਾ ਸਾਡੇ ਪਿੰਡ ਵਾਲਾ ਸੋਲਰ।
ਕਿੱਥੇ ਲੈ ਕੇ ਜਾਊਂਗਾ ਹੁਣ? ਚੱਲ ਫਿਰ।
ਚੱਜ ਦੀ ਚੀਜ਼, ਓਕੇ ਰਿਪੋਰਟ ਆ ਜਾਵਾਂ।
ਵਾਹ ਬਈ ਵਾਹ, ਪਹੁੰਚ ਗਏ ਨਾ ਚੰਡੀਗੜ੍ਹ ਵਾਲੀ ਝੀਲ ਤੇ, ਵਾਕਈ ਚੰਡੀਗੜ੍ਹ ਆ ਤੁਹਾਡਾ।
ਓ ਯਾਰ ਕਿਉਂ ਯਾਰ ਬੇਇੱਜ਼ਤੀ ਕਰਦਾ, ਇਹ ਮੀਂਹ ਕਾਰਨ ਖਰਾਬ ਹੋ ਗਿਆ ਯਾਰ, ਮੀਂਹ ਆਇਆ ਇੱਥੇ।
ਹੋਰ ਇਹ ਚ ਮੱਛੀਆਂ ਮੁੱਛੀਆਂ ਵੀ ਛੱਡਦੇ ਕਿ ਨਹੀਂ ਯਾਰ?
ਉਹ ਕਾਹਦੀਆਂ ਮੱਛੀਆਂ ਯਾਰ ਭਰਾਵਾ, ਤੂੰ ਤਾਂ
ਲੋਕੀ ਕਹਿੰਦੇ ਪਸ਼ੂਆਂ 'ਚ ਕਮਾਈ ਬੜੀ ਆ, ਸਾਡੇ ਪੱਲੇ ਤਾਂ ਕੱਲਾ ਗੋਹਾ। ਪਸ਼ੂਆਂ ਨਾਲ ਵੀ ਪਸ਼ੂ ਹੋਣਾ ਪੈਂਦਾ ਤੇ ਉਹ ਮੈਂ ਹੁੰਦਾ ਨਹੀਂ। ਉਹ ਤਾਂ ਜੱਸੀ ਲੱਗਦਾ, ਜੱਸੀ ਦੇ ਨਾਲ ਕਿਹੜਾ ਬੰਦਾ ਫਿਰਦਾ ਯਾਰ?
ਉਹ ਆ ਗਈ ਸੋਲਰ। ਹਾਂ, ਇਹ ਤੈਨੂੰ ਦਿਖਾਉਣ ਲਿਆ।
ਹੋਰ ਬਈ ਜੱਸੀ, ਕੀ ਹਾਲ ਆ?
ਉਹ ਬਾਈ ਤਾਂ ਠੀਕ ਆ, ਤੂੰ ਮੂੰਹ ਐ ਕਿਵੇਂ ਕੀਤਾ ਜਿਵੇਂ ਗਧੀ ਦੇ ਬੋਰੀਆਂ ਲੱਦੀਆਂ ਹੁੰਦੀਆਂ?
ਕਾਹਦਾ ਬਈ ਯਾਰ, ਸਾਡੀ ਤਾਂ ਮੱਝ ਪੱਠੇ ਨਹੀਂ ਖਾਂਦੀ, ਉਹ ਤਾਂ ਐ ਵੇਂਦੀ ਆ ਜਿਵੇਂ ਬਗਲਾ ਛੱਪੜ 'ਚ ਮੱਛੀਆਂ ਨੂੰ ਵੇਖਦਾ ਹੁੰਦਾ।
ਆਹ ਕੀ ਗੱਲ ਹੋ ਗਈ ਮੱਝ ਨੂੰ? ਤੇ ਤੂੰ ਆਪਣੇ ਪਿੰਡ ਵਾਲੇ ਡਾਕਟਰ ਕੋਲੇ ਦਿਖਾ ਉਹਨੂੰ।
ਕਿਹੜੇ ਡਾਕਟਰ ਕੋਲੇ ਬਈ?
ਉਹੀ ਜਿਹੜਾ ਪਿੰਡ ਵਾਲਾ ਆਪਣਾ,
ਕੀ ਨਾਂ ਉਹਦਾ?
ਉਹੀ ਪਿੰਡ ਵਾਲਾ ਗੁਲਾਬਾ ਡਾਕਟਰ।
ਗੁਲਾਬਾ ਡਾਕਟਰ ਯਾਰ, ਤੁਹਾਡੇ ਪਿੰਡ ਦੇ ਡਾਕਟਰ ਹੀ ਰੰਗ ਬਰੰਗੇ ਯਾਰ, ਵਾਕਈ ਚੰਡੀਗੜ੍ਹ ਆ ਯਾਰ।
ਉਹ ਨਹੀਂ ਯਾਰ, ਉਹ ਕਾਹਤੋਂ ਬੇਇੱਜ਼ਤੀ ਕਰਦਾ, ਚੱਲਦੇ ਆਂ ਆਪਾਂ, ਰੁਕ ਜਾ।
ਉਹ ਤਾਂ ਯਾਰ ਬਾਈ ਕਿਨਾਂ ਦੇ ਬੰਦਿਆਂ ਨੂੰ ਨਹੀਂ ਦਵਾਈ ਦਿੰਦਾ ਕੱਲੀ।
ਇਹਨਾਂ ਵੀ ਹੱਲ
ਉਹ ਬੰਦਿਆਂ ਨੂੰ ਨਹੀਂ ਦਵਾਈ ਦਿੰਦਾ ਉਹ ਯਾਰ, ਕਹਿੰਦੇ ਡਾਕਟਰ ਡੰਗਰਾਂ ਦਾ ਵੀ ਉਹ, ਮੈਂ ਕਿਸੇ ਤੋਂ ਸੁਣਿਆ ਸੀ।
ਹਾਂ, ਅੱਛਾ ਯਾਰ।
ਨਾਲੇ ਓਏ ਇਹ
ਤੇ ਡੰਗਰ ਆ
ਉਹ ਭਰਾਵਾ ਸਾਡੇ ਘਰੇ ਡੰਗਰ, ਓਏ ਆ ਬੰਦਾ ਕਿਹੜਾ ਚੱਕੀ ਫਿਰਦਾ ਤੂੰ?
ਡੰਗਰ ਨਹੀਂ ਗਾ ਯਾਰ। ਅੱਛਾ, ਉਹ ਰਿਸ਼ਤੇਦਾਰ ਆ ਯਾਰ ਆਪਣਾ।
ਔਰ
ਚੱਲ ਚੱਲਦੇ ਆਂ ਆਪਾਂ, ਤੇ ਉਹ ਦੂਸਰਾ ਡੰਗਰਾਂ ਦਾ ਡਾਕਟਰ ਵੀ ਆਓ, ਨਾਲੇ ਪਤਾ ਲੱਗ ਜੂ ਐਵੇਂ ਦਵਾਈਆਂ ਦਿੰਦਾ ਫਿਰਦਾ ਕਿ ਸੱਚੀ ਉਹਨੇ ਡਿਗਰੀ ਕੀਤੀ ਕੋਈ।
ਵੇਖੀ ਸਾਡੀ ਮੱਝ ਨਾ ਮਰਵਾ ਦੀ ਭਰਾਵਾ ਕਿਧਰੇ।
ਉਹ ਨਹੀਂ ਨਹੀਂ, ਮੈਂ ਸੁਣਿਆ ਯਾਰ ਚੰਗਾ ਡਾਕਟਰ ਆ ਨਾਲੇ ਉਹ।
ਅੱਛਾ।
ਬਾਕੀ ਯਾਰ ਜੇ ਮੱਝ ਮਰ ਗਈ ਤੇਰਾ ਤਾਂ ਖਹਿੜਾ ਛੁੱਟੂਗਾ ਇੱਥੇ ਬਹਿਣ ਤੋਂ।
ਉਹ ਭਰਾਵਾ ਤੂੰ ਗੱਲਾਂ ਕਿਵੇਂ ਦੀਆਂ ਕਰਦਾ ਯਾਰ?
ਉਹ ਚੱਲ ਕੋਈ ਨਹੀਂ, ਚੱਲ ਠੀਕ ਆ, ਚੱਲ
ਉਹ ਲੈ ਜਾ ਲੈ ਜਾ ਯਾਰ ਇਹਨੂੰ।
ਉਹ ਚੱਲ ਯਾਰ ਤੂੰ ਚਾਹ ਪਾਣੀ ਪੀ।
ਚੰਗਾ ਫਿਰ ਅਸੀਂ ਚੱਲੇ ਆ, ਜਾਈ ਤੂੰ।
ਉਹ ਲੈ ਜਾ ਯਾਰ, ਕਿਵੇਂ ਦੇ ਬੰਦੇ ਚੱਕੀ ਫਿਰਦਾ ਜੱਸੀ, ਤੂੰ ਵੀ ਨਾ ਹੱਲਿਆ ਪਿਆ।
ਹੈਂ
ਆਹ ਦਿਖਾ ਯਾਰ, ਆਹ ਕੀ ਤੁਹਾਡੇ
ਆਹ ਤੈਨੂੰ ਦਿਖਾ ਦੇਣਾ ਸਾਰਾ ਪਿੰਡ।
ਚੰਗੀਆਂ ਚੰਗੀਆਂ ਚੀਜ਼ਾਂ।
ਇਹਨੇ ਆ ਗੁਲਾਬੇ ਦੀ ਵੀ ਅੱਜ ਤਾਕਤ, ਬਾਕੀ ਡਾਕਟਰ ਤਾਂ ਫੇਲ ਕਰਤੇ ਆ ਸਾਡੀ ਝੋਟੀ ਨੇ।
ਵੇਖ ਫਿਰ ਆਪਣੇ ਪਿੰਡਾਂ ਦੇ ਸੋਲਰ।
ਵਾਕਈ ਯਾਰ, ਆਹ ਚੀਜ਼ ਤਾਂ ਬਹੁਤ ਸੁੰਦਰ ਆ ਯਾਰ।
ਯਾਰ ਅਮਲੀ ਕਿੱਧਰ ਭੱਜਿਆ ਫਿਰਦਾ?
ਆਹ ਕਿਹੜਾ ਯਾਰ, ਤੁਹਾਡੇ ਪਿੰਡ ਦਾ ਹੀ ਆ ਇਹ?
ਇਹ ਤਾਂ ਸਾਡੇ ਪਿੰਡ ਦੀ ਸਿਰੇ ਦੀ ਝੂਠ ਆ, ਇਹ ਭੱਜਿਆ ਕਿਵੇਂ ਫਿਰਦਾ?
ਇਹਨੇ ਕਿੱਧਰ ਰੇਸ ਰੂਸ 'ਚ ਤਾਂ ਨਹੀਂ ਹਿੱਸਾ ਲੈ ਲਿਆ ਯਾਰ?
ਯਾਰ ਲੱਗਦਾ ਤਾਂ ਐਂ ਆ, ਕੰਜਰ ਦਾ ਗੁਰਵਿੰਦਰ ਵੀਰ ਬਣਿਆ ਫਿਰਦਾ।
ਭੱਜਦਾ ਹੀ ਬੜਾ ਯਾਰ ਇਹ ਤਾਂ।
ਡੱਬਾ ਵੀ ਨਾਲੇ ਚੱਕੀ ਫਿਰਦਾ। ਕੀ ਕਰਦਾ ਹੋਣਾ ਇਹ?
ਚੱਲ ਪੁੱਛੀਏ ਯਾਰ।
ਓ ਅਮਲੀਆ,
ਰੁਕ ਜਾ ਰੁਕ ਜਾ, ਆ ਕੇ ਦੱਸਦਾ, ਦਫ਼ਤਰ 'ਚ ਆਇਆ ਵਾਂ।
ਯਾਰ ਆਹ ਕਾਹਦੀਆਂ ਮੀਟਿੰਗਾਂ ਜੀਆਂ ਕਰੀ ਜਾਂਦਾ, ਦਫ਼ਤਰ ਜਾਇਆ ਉਹ ਵੀ ਝਾੜੀਆਂ 'ਚ।
ਨਹੀਂ ਯਾਰ, ਵਾਕਈ ਯਾਰ ਚੰਡੀਗੜ੍ਹ ਤੋਂ ਘੱਟ ਨਹੀਂ।
ਯਾਰ ਕਿਉਂ ਗੱਲ ਗੱਲ ਤੇ ਬੇਇੱਜ਼ਤੀ ਕਰੀ ਜਾਂਦਾ ਪਿੰਡ ਦੀ ਯਾਰ।
ਉਹ ਹੈਗਾ ਯਾਰ, ਵੇਖ ਮੀਟਿੰਗ ਵੇਖ ਕਿੱਡੀ ਸੋਹਣੀ ਥਾਂ ਕਰੀ ਜਾਂਦਾ।
ਇਹ ਵੇਖਣਾ ਪਊ ਹੀਲਾ ਇਹਦਾ। ਰੁਕ,
ਇਹ ਕਦੋਂ ਕੁ ਰੁਕੂਗੀ? ਇਹ ਡਾਕਟਰ ਵੀ ਯਾਰ ਨਾ ਇਹ ਵੇਖ ਵੇਖ ਪੈਰ ਨਾ ਲਿਬੜ ਜਾਣ। ਇਹ ਵੀ ਕਦੋਂ ਰੁਕੂਗੀ ਯਾਰ?
ਯਾਰ ਕਾਹਦੀ ਹਰਿਆਣੇ ਨਾਲ ਮੀਟਿੰਗ ਕਰੀ ਖੜਾ ਪਾਣੀ ਦੀ, ਇਹ ਹਜੇ ਤੀਕ ਨਹੀਂ ਆਇਆ। ਉਹ ਆ ਗਿਆ।
ਉਹ ਯਾਰ ਇਹ ਤਾਂ ਤੁਰਦਾ ਐ ਜਿਵੇਂ ਪੱਟਾਂ ਨਾਲ ਬੰਬ ਬੰਨੇ ਹੁੰਦੇ।
ਓਏ
ਵਾਕਈ ਯਾਰ ਚੰਡੀਗੜ੍ਹ ਆ, ਥਾਂ ਥਾਂ ਤੇ ਗੰਦ ਪਾਈ ਜਾਂਦੇ ਆ ਅਮਲੀ। ਤੁਰਦਾ ਕਿਵੇਂ ਯਾਰ, ਜਿਵੇਂ ਕੁੱਕੜ ਮੋੜਾ ਤੁਰਦਾ ਹੁੰਦਾ।
ਕਾਹ ਤੋਂ ਸਾਡੇ ਪਿੰਡ ਵਾਲਿਆਂ ਦੀ ਬੇਇੱਜ਼ਤੀ ਕਰਦਾ? ਉਹ ਕਿਵੇਂ ਅਮਲੀਆ ਭੱਜਾ ਫਿਰਦਾ? ਉਹ ਕਾਹਦਾ ਤੂੰ ਮੰਤਰੀ ਦਾ ਪੀਏ ਲੱਗ ਗਿਆ ਏ? ਤੇਰੀਆਂ ਮੀਟਿੰਗਾਂ ਨਹੀਂ ਲੋਟ ਆਉਂਦੀਆਂ।
ਵੀ ਇਹ ਐਵੇਂ ਦਿੰਦੇ ਯਾਰ, ਵਾਕਈ ਚੰਡੀਗੜ੍ਹ ਆ।
ਓ ਯਾਰ ਕਿਉਂ ਯਾਰ ਭਰਾਵਾ?
ਕੀ ਦੱਸਾਂ ਯਾਰ ਜੱਸੀ, ਬਹਿ ਜੇ ਬੇੜਾ ਡਾਕਟਰ ਦਾ, ਜਿਹਨੇ ਮੇਰਾ ਅੰਦਰ ਹੀ ਧੋ ਕੇ ਰੱਖਤਾ। 4 ਦਿਨ ਹੋ ਗਏ ਟੱਟੀਆਂ ਨਹੀਂ ਰੁਕਦੀਆਂ।
ਆ ਮੀਟਿੰਗ ਕਰਦਾ ਇਹ।
ਓ ਜਾ ਯਾਰ, ਚੱਲ ਠੀਕ ਆ, ਕਰ ਲਾ ਆਪਦੀਆਂ ਮੀਟਿੰਗਾਂ ਤੇ ਹੋਰ ਨਾ ਮੀਟਿੰਗ ਦੇ ਮੈਂਬਰ ਸੜਕ ਤੇ ਖਿਲਾਰ ਦੇ। ਚੰਗਾ, ਅੱਜ ਤਾਂ ਚੱਲੇ ਆ।
ਜਾ ਯਾਰ ਮੁਸ਼ਕ ਮਾਰਿਆ
ਗੰਦ ਪਾਈ ਖੜਾ ਏ।
ਮੋਦੀ ਦਾ ਭਤੀਜਾ। ਓਏ ਇਹਨੂੰ ਕੀ ਹੋ ਗਿਆ?
ਉਹ ਲੱਗਦਾ ਮੋਦੀ ਦੀ ਮੀਟਿੰਗ ਫੇਰ ਸੱਦ ਲਿਆ ਇਹਨੂੰ।
ਜੰਗ ਦਾ ਮਾਹੌਲ ਆ, ਬੰਬ ਸਟਾਊ ਕਿਤੇ ਕੰਜਰ।
ਕੰਜਰ ਦੇ ਨੇ ਕੰਡਿਆਂ 'ਚ ਹੀ ਵਾਰਤਾ ਈ।
ਉਹ ਭਰਾਵਾ ਜਾਓ, ਮੈਂ ਜਾਣਾ ਆਪਦੇ ਪਿੰਡ।
ਕਰ ਲਾ ਮੀਟਿੰਗ।
ਯਾਰ ਡਾਕਟਰ ਵੀ ਪਤਾ ਨਹੀਂ ਘਰੇ ਹੋਊਗਾ ਕਿ ਨਹੀਂ, ਦਵਾਈ ਨਾ ਦੇਣ ਗਿਆ ਹੋਵੇ ਕਿਤੇ। ਚੱਲ ਜਾਨੇ ਆ ਮਨਾ। ਉਹ ਡਾਕਟਰ ਗੱਲ ਸੁਣੀ,
ਕਿਵੇਂ ਆ?
ਆ ਬਲੱਡ ਚੈੱਕ ਕਰੀ ਯਾਰ ਮੇਰਾ।
ਇੱਥੇ ਬੈਠਾ ਕੀ ਕਰਦਾ?
ਭਰਾਵਾ ਬਿਮਾਰ ਹੋਇਆ ਪਿਆ ਮੇਰਾ, ਬੀਪੀ ਦਾ ਚੈੱਕ ਕਰ ਦੇ।
ਬੀਪੀ ਤੇਰਾ ਚੈੱਕ ਹੁਣੇ ਕਰ ਦਿੰਨੇ ਆ। ਬੋਲ ਬੀ,
ਬੀ
ਬੋਲ ਪੀ।
ਪੀ।
ਬੀਪੀ ਤੇਰਾ ਓਕੇ ਆ।
ਇਹ ਕਿਵੇਂ ਚੈੱਕ ਕਰਤਾ ਗੁਰੂਆ?
ਅੰਦਾਜ਼ ਹੈ, ਡਿਗਰੀ ਹਾਸਲ ਕੀਤੀ ਕਿਸੇ ਗੱਲ ਤੋਂ ਕੀਤੀ ਹੈ।
ਅੱਛਾ,
ਓਕੇ ਆ ਤੇਰਾ।
ਤੇ ਟੈਸਟ ਵੀ ਕਰਦੇ ਕੋਈ?
ਟੈਸਟ ਕਰਾਉਣਾ?
ਹਾਂ।
ਟੈਸਟ ਕਰ ਦਿੰਨੇ ਤੇਰਾ।
ਲੈ।
ਓਏ ਆਹ ਕੀ ਕਰਦਾ?
ਟੈਸਟ ਨਹੀਂ ਕਰਾਉਣਾ?
ਏਦਾਂ ਕਰਦਾ ਟੈਸਟ?
ਇਹ ਆਪਣੇ ਹੀ ਹੁੰਦੇ ਆ ਅਲੱਗਾਂ ਡਾਕਟਰਾਂ, ਮਾੜੀ ਮੋਟੀ ਗੱਲ ਥੋੜੀ ਹੈ। ਤੇਰੇ 'ਚ ਤਾਂ ਕਰੰਟ ਹੀ ਹੈ ਨਹੀਂ ਪਤੰਦਰਾ।
ਹੁਣ ਫਿਰ?
ਤੈਨੂੰ ਖੁਰਾਕ ਦਿੰਨਾ, ਵੇਖੀ ਘੋੜੇ ਵਾਂਗੂ ਜਾਏਂਗਾ।
ਦੇ ਯਾਰ ਡਾਕਟਰ।
ਇੱਕ ਮੈਡੀਕਲ ਤੋਂ ਮਿਲੂਗੀ, ਇੱਕ ਤੈਨੂੰ ਮੈਂ ਲਿਖ ਕੇ ਦਿੰਨਾ।
ਠੀਕ ਹੈ।
ਠੀਕ ਹੈ, ਇਹ ਮੈਡੀਕਲ ਵਾਲੀ ਹੈ।
ਠੀਕ ਹੈ ਜੀ।
ਇੱਕ ਤੈਨੂੰ ਮੈਂ ਹੋਰ ਦੇ ਦਿੰਨਾ। ਟੀਕਾ ਟੂਕਾ ਲਵਾਉਣਾ ਕੋਈ?
ਨਹੀਂ ਨਹੀਂ, ਠੀਕ ਹੈ, ਤੂੰ ਤਾਂ ਡਰ ਲੱਗਦਾ ਭਰਾਵਾ।
ਲਵਾ ਲਾ।
ਉਹ ਨਹੀਂ ਤਰਾ, ਮੈਨੂੰ ਪੂਰੀ ਕਿੱਲ ਦਵਾਈ ਦੇਈ, ਠੀਕ ਆ?
ਜਲਦੀ ਦੇਊਂਗਾ।
ਉਹ ਮੈਂ ਠੀਕ ਆ, ਟਾਂ ਟਾਂ ਨਾ, ਓਕੇ ਆ।
ਉਹ ਦਵਾਈ ਤਾਂ ਲੈ ਜਾ ਪਤੰਦਰਾ, ਇਹ ਤਾਂ ਪੱਤੇ 'ਚੋਂ ਕੱਢੀ ਸੀ, ਇਹ ਤਾਂ ਊਂ ਛੋ ਆਫ ਨੂੰ ਰੱਖੀ ਸੀ, ਦਵਾਈ ਤਾਂ ਤੈਨੂੰ ਦੇਣੀ ਸੀ। ਚੱਲ ਗਾਂਹ ਵੇਹਣਾ ਕੋਈ ਮੁਰਗੀ ਆਉਂਦੀ ਤਾਂ ਆਪਾਂ ਨੂੰ ਕੀ ਆ। ਸਾਈਨ ਕਰਾਈ ਤੇ ਫੀਸ ਵੀ ਨਹੀਂ ਦੇ ਕੇ ਗਿਆ ਪਤੰਦਰ। ਚੱਲ ਹੋਰ ਵੇਹਣਾ ਕੋਈ ਅਨਪੜ੍ਹ ਮੁਰਗੀ ਆਵੇ ਤਾਂ ਗੱਲ ਹੀ ਬਣ ਗਈ। ਚੱਲ ਡਾਕਟਰ।
ਓ ਡਾਕਟਰਾ, ਡਾਕਟਰਾ, ਓ ਡਾਕਟਰਾ, ਗੱਲ ਸੁਣੀ, ਓ ਗੱਲ ਸੁਣ, ਗੱਲ ਸੁਣ। ਓ ਕਿੱਧਰ ਚੱਲਿਆ ਡਾਕਟਰਾ?
ਮੁਰਗੀ।
ਓ ਯਾਰ ਸਾਡੀ ਨਾ ਮੱਝ ਨੂੰ ਦਵਾਈ ਦੇਣੀ ਸੀ ਯਾਰ।
ਹਾਂ ਹਾਂ, ਮੱਝ ਨੂੰ ਚੱਲ।
ਆ ਜਾ ਯਾਰ, ਜਲਦੀ ਆ।
ਚੱਲ ਚੱਲ।
ਓ ਲੈ ਮੈਂ ਸਾਈਕਲ ਚਲਾ ਲੈਣਾ, ਤੂੰ ਬੈਠ ਬੈਠ, ਪਿੱਛੇ ਬੈਠ।
ਚੱਲ ਚਲਾ।
ਆ ਜਾ ਆ ਜਾ, ਬੈਠ ਬੈਠ ਬੈਠ।
ਹਾਂ ਚੱਲ, ਹੌਲੀ ਤੋਰ।
ਉਹ ਵੇਖੀ ਡਾਕਟਰਾ, ਤੇਰੇ ਪੱਟੀਆਂ ਤੇਰੇ ਆ ਘਰ ਆ ਡਾਕਟਰ ਆਪਣਾ।
ਗੱਡੀ ਅੰਦਰ ਕਰ ਲੈ ਭਰਾਵਾ ਦਵਾਈ।
ਕਿੱਧਰ ਕਰਨ ਲੱਗੇ ਗੱਡੀ?
ਹੋਰ ਮਹਾ ਤਾਂ ਤੇ ਗਲੂਕੋਜ਼ ਲਾਈਏ।
ਭਰਾਵਾ ਤੇਰੀ ਗੱਡੀ, ਤੂੰ ਮੱਝ ਪਤਾ ਨਹੀਂ ਕਰੇਗਾ ਸਹੀ ਕਿ ਨਹੀਂ।
ਕਰਦਾ ਕਰਦਾ। ਕੀ ਹੋਇਆ ਮੱਝ ਨੂੰ?
ਉਹ ਵੇਖ ਯਾਰ, ਪੱਠਾ ਨੀਰਾ ਨਹੀਂ ਖਾਂਦੀ ਉਹ ਬਸ ਐਂ ਵੇਖੀ ਜਾਂਦੀ ਆ ਬਸ ਪੱਠਿਆਂ ਬੰਨੀ। ਵੇਖ ਯਾਰ ਮੱਝ ਨੂੰ ਡਾਕਟਰ, ਪੱਠਾ ਨੀਰਾ ਪਸੰਦ ਹੀ ਨਹੀਂ ਇਹ।
ਦੇਖਾਂ ਕੀ ਇਹਨੂੰ, ਚਾਰੇ ਪਾਸੇ ਤਾਂ ਰਾਜਸਥਾਨ ਦਿਖੀ ਜਾਂਦਾ ਇਹਦੇ ਚ।
ਕੀ ਮਤਲਬ ਤੇਰਾ?
ਇਹਨੂੰ ਵਿਖਾਇਆ ਵਿਖਾਇਆ ਕਰ ਕੁਛ।
ਕੀ ਵਿਖਾਵਾਂ? ਪੱਠੇ ਤਾਂ ਇਹ ਖਾਂਦੀ ਨਹੀਂ ਗੀ।
ਵਿਖਾਇਆ ਕਰਨਾ ਪੱਠੇ, ਆਪੇ ਖਾ ਲਿਆ ਕਰੂਗੀ।
ਉਹ ਵਿਖਾਵਾਂ ਕਿ ਮੈਂ ਤਾਂ ਇਹਨੂੰ ਪਾਉਣਾ ਖੁਰਲੀ ਵੇਖਾ, ਆਹ ਵੇਖ ਲੈ, ਖੁਰਲੀ ਭਰੀ ਪਈ ਆ ਹੁਣ।
ਖੁਰਲੀ ਤਾਂ ਇਹਦਾ ਮੱਝ ਇੱਥੇ ਬੰਨੀ ਆ, ਖੁਰਲੀ ਉੱਥੇ ਆ। ਇਹਨੂੰ ਸਰਦ ਗਰਮ ਹੋਇਆ ਪਿਆ, ਇਹਨੂੰ ਬਰਫ ਬੁਰਫ ਖਵਾ ਇਹਨੂੰ।
ਕਿੰਨੀ ਕੁ?
ਖਵਾ ਦੇ ਕੋਈ 2-2.5 ਕਿਲੋ।
ਅੱਛਾ। ਬਸ ਸਰ ਜੂਗਾ?
ਹਾਂ ਸਰ ਜੂਗਾ। ਕੋਈ ਦਵਾਈ ਲਿਖ ਦੇਣਾ, ਬਾਕੀ ਲੈ ਆਈ।
ਠੀਕ ਹੋ ਜੂਗੀ? ਤੇ ਡਾਕਟਰ ਮੈਂ ਸੁਣਿਆ ਤੂੰ ਬੰਦਿਆਂ ਨੂੰ ਵੀ ਦਵਾਈ ਦੇ ਲੈਣਾ ਯਾਰ।
ਕਿਵੇਂ ਸੀ, ਲੈਣੀ ਆ?
ਔਰ ਲੈਣੀ ਤਾਂ ਨਹੀਂ, ਮੇਰੀ ਤਾਂ ਤੂੰ ਮੱਝ ਹੀ ਸਹੀ ਕਰ ਦੇ ਬਸ, ਇੰਨਾ ਹੀ ਬਹੁਤ ਤੇਰਾ ਧੰਨਵਾਦ ਹੋਊਗਾ। ਡਾਕਟਰਾ, ਇੱਕ ਗੱਲ ਤਾਂ ਦੱਸ ਯਾਰ।
ਹੂੰ।
ਯਾਰ ਤੇਰੇ ਐਨਕ ਵਿੱਚ ਇੱਕ ਸ਼ੀਸ਼ਾ ਕਿੱਥੇ ਗਿਆ?
ਮੇਰੀ ਇੱਕ ਅੱਖ ਦੀ ਨਿਗਾਹ ਘੱਟ ਆ, ਇੱਕ ਦੀ ਪੂਰਾ ਟੰਨਾ ਟੰਨ, ਇਸ ਕਰਕੇ ਇੱਕ ਸ਼ੀਸ਼ਾ ਪਵਾਇਆ ਨਹੀਂ ਮੈਂ, ਖਰਚਾ ਘੱਟ ਜਾਊਗਾ।
ਹਾਂ। ਅੱਛਾ। ਡਾਕਟਰ ਆ ਯਾਰ, ਤੂੰ ਦਿਮਾਗੀ ਆ ਕਿ ਕਿਵੇਂ ਆ?
ਦਿਮਾਗੀ ਡਾਕਟਰ ਤਾਂ ਫਾਈਲ ਬੈਠਾ, ਮੈਂ ਤਾਂ ਤੂੰ ਦਵਾਈ ਲੈਣੀ ਤਾਂ ਵੇਖ ਲੈ।
ਅੱਛਾ, ਉਹ ਮੇਰੀ ਤਾਂ ਤੂੰ ਮੱਝ ਸਹੀ ਕਰ ਦੇ ਬਸ, ਮੈਨੂੰ ਤਾਂ ਇੰਨਾ ਹੀ ਬੜਾ।
ਆ ਲੈ
ਆ ਲਿਖ ਹੀ ਬੜਾ ਕੁਝ ਦਿੱਤਾ ਭਰਾਵਾ, ਕੀ ਕੀ ਲਿਖ ਦਿੱਤਾ ਤੂੰ ਤਾਂ।
ਆ ਦਵਾਈ ਆ, ਤਾਂ ਮੱਝ ਨੂੰ ਸੌਣ ਤੋਂ ਬਾਅਦ ਚ ਤੇ ਉੱਠਣ ਤੋਂ ਪਹਿਲਾਂ ਦੇ ਦਿਆ ਕਰੀ, ਤੇ ਬਰਫ਼ ਖਵਾ ਇਹਨੂੰ 2-2.5 ਕਿਲੋ।
ਇਹ ਤਾਂ ਪੁੱਠਾ ਨਹੀਂ ਲਿਖਤਾ।
ਇਹਨੂੰ ਸਿੱਧਾ ਕਰ ਭਰਾਵਾ, ਆ ਹੁੰਦਾ।
ਅੱਛਾ ਅੱਛਾ, ਠੀਕ ਹੈ ਠੀਕ। ਇਹ ਮਿਲੂਗੀ ਕਿੱਥੋਂ?
ਫੀਸ ਦੇ ਦੇ, ਮੈਡੀਕਲ ਤੋਂ ਮਿਲ ਜੂਗੀ।
ਫੀਸ ਤਾਂ ਮੈਂ ਤੈਨੂੰ ਫੇਰ ਦੇਊਂਗਾ ਜਦੋਂ ਇਹ ਨਾ ਸਹੀ ਹੋਊਗੀ, ਸੂਪੀ ਦੁੱਧ ਪੀਤਾ, ਦੁੱਧ ਵੇਚ ਕੇ ਤੈਨੂੰ ਪੈਸੇ ਦੇ ਦੂੰਗਾ।
ਪਨੀਰ ਦੇ ਜਾਇਆ ਕਰੀ, ਪਨੀਰ ਦੇ ਜਾਇਆ ਕਰੀ ਇਹਨੂੰ ਨਾ ਫਿਰ।
ਠੀਕ ਆ ਠੀਕ ਆ। ਕਿੰਨਾ ਕੁ ਪਨੀਰ ਚਾਹੀਦਾ ਤੈਨੂੰ?
ਬਰਿਆਨਾ ਦਾ ਕੋਈ ਫੜਾ ਦਿਆ ਕਰੀ ਕਿਲੋ ਕੁ।
ਬਸ ਫਿਰ ਰੁਕ ਜਾ 4 ਕੁ ਸਾਲ। ਠੀਕ ਆ। ਹੋਰ ਚਾਹ ਪਾਣੀ ਕੋਈ ਪੀਣਾ? ਮੈਨੂੰ ਪਤਾ ਤੂੰ ਪੀ ਕੇ ਆਇਆ। ਚੱਲ ਠੀਕ ਆ ਫਿਰ।
ਉਹ ਭਰਾਵਾ ਫੀਸ ਦੇ।
ਹਾਂ। ਉਹ ਫੀਸ ਤਾਂ ਮੈਂ ਤੈਨੂੰ ਇਕੱਠੀ ਦੇਊਂਗਾ ਯਾਰ।
ਇੱਕ ਆਹ ਦਵਾਈ ਆਊਗੀ, ਠੀਕ ਆ, ਤੇ ਇਹਨੂੰ ਸੁੱਤੀ ਪਈ ਨੂੰ ਖਵਾ ਦਿਆ ਕਰੀ।
ਹੂੰ ਹੂੰ। ਸੁੱਤੀ ਪਈ ਨੂੰ ਕਿਵੇਂ ਖਵਾਉਂਗਾ?
ਬਸ ਜਿਵੇਂ ਬਰਫ਼ ਖਵਾਏਗਾ ਨਾ ਉਵੇਂ ਖਵਾ ਦੀ ਇਹਨੂੰ।
ਬਰਫ ਕੁਲਫੀ ਬਣਾ ਕੇ ਖਵਾਉਣੀ ਹੈ ਕਿ ਕਿਵੇਂ ਖਵਾਉਣੀ ਆ?
ਆਈਸਕ੍ਰੀਮ ਬਣਵਾ ਦੀ, ਕੁਲਫੀ ਨਾ ਖਵਾਈ ਉਹਦੇ ਦੰਦ ਭੁਰ ਜਾਣਗੇ।
ਚੱਲ ਠੀਕ ਆ ਡਾਕਟਰ, ਕੋਈ ਨਾ ਮੈਂ ਪੈਸੇ ਤੇਰੀ ਦੁਕਾਨ ਤੇ ਪਹੁੰਚਾ ਦੂੰਗਾ। ਠੀਕ ਆ।
ਚੱਲ ਠੀਕ ਆ, ਆ ਜੀ, ਪਤਾ ਨਾ ਦੁਕਾਨ ਦਾ?
ਹਾਂ ਹਾਂ ਹਾਂ, ਮੈਨੂੰ ਪਤਾ, ਉਹ ਮੈਨੂੰ ਦੱਸ ਕੇ ਗਿਆ ਸੀਗਾ ਉਹ ਬੇਲੀ ਆਪਣੀ।
ਬਸ ਚੱਲ ਆ ਜੀ। ਉਹ ਬਰਫ਼ ਖਵਾ ਦੀ ਇਹਨੂੰ।
ਠੀਕ ਆ ਠੀਕ ਆ।
ਇਧਰੋਂ ਵੀ ਨਹੀਂ ਕੁਛ ਬਣਿਆ, ਇਹ ਵੀ ਫ੍ਰੀ ਵਾਲਾ ਸੀ, ਇਧਰੋਂ ਮੈਨੂੰ ਕੀ ਮਿਲਣੇ ਢਾਵੇਂ। ਚੱਲ ਡਾਕਟਰ ਲੱਭ ਕੇ ਮੁਰਗੀ ਫੇਰ।
ਉਹ ਯਾਰ ਜੰਟਾ ਕੀ ਕਰੀ ਜਾਂਦਾ ਏ?
ਖਾਲਾ ਕਰਮਾਂ ਵਾਲੀਏ ਖਾਲਾ, ਆ ਤੇਰੇ ਵਾਸਤੇ ਮੈਂ ਤਾਂ ਨਵੀਂ ਬਰਫ਼ ਲਿਆਇਆ ਬਣਵਾ ਕੇ ਸਪੈਸ਼ਲ ਬਠਿੰਡੇ ਤੋਂ।
ਉਹ ਯਾਰ ਉੱਥੇ ਅਮਲੀ ਕਿੱਧਰ ਭੱਜਾ ਫਿਰਦਾ ਤੇ ਇੱਥੇ ਮੱਝਾਂ ਨੂੰ ਬਰਫ਼ ਖਵਾਈ ਜਾਂਦੇ ਯਾਰ।
ਆਇਆ ਪੁੱਛਦੇ ਆਪਾਂ।
ਵਾਕਈ ਚੰਡੀਗੜ੍ਹ ਆ ਯਾਰ।
ਓ ਯਾਰ ਤੂੰ ਤਾਂ ਗੱਲ ਗੱਲ ਤੇ ਬੇਇੱਜ਼ਤੀ ਕਰਨ ਲੱਗਾ ਸਾਡੇ ਪਿੰਡ ਦੀ।
ਯਾਰ ਬੇਇੱਜ਼ਤੀ ਕਰਨੀ ਹੈ ਯਾਰ।
ਕੁਲਫੀ ਬਣਾ ਕੇ ਦੇਵਾਂ ਤੈਨੂੰ? ਉਹ ਖਾਲਾ ਖਾਲਾ।
ਉਹ ਜੰਟੇ ਆ ਕੀ ਕਰੀ ਜਾਂਦਾ?
ਉਹ ਭਰਾਵਾ ਡਾਕਟਰ ਨੀ ਗਾ ਜਿਹੜਾ, ਉਹ ਕਹਿੰਦਾ ਨਾ, ਕਹਿੰਦਾ ਇਹਨੂੰ ਬਰਫ਼ ਖਵਾ, ਇਹਨੂੰ ਤਾਂ ਸਰਦ ਗਰਮ ਹੋਇਆ।
ਹਾਂ
ਉਹ ਰੰਗ ਬਰੰਗਾ ਡਾਕਟਰ ਆ ਉਹ, ਗੁਲਾਬਾ ਕੀ ਕਹਿੰਦੇ, ਗੁਲਾਬਾ ਕਿ ਨੀਲਾ?
ਹਾਂ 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 ਬਾਈ ਯਾਰ।
ਉਹ ਗੁਲਾਬਾ ਯਾਰ,
ਹਾਂ ਯਾਰ, ਮੇਰੇ ਤਾਂ ਹੱਥ ਵੀ ਉਹ ਖਾਂਦੀ ਨਹੀਂ ਇਹ।
ਉਹ ਸੈੱਟ ਸੈੱਟ ਇਹਨੂੰ ਯਾਰ ਬਰਫ਼ ਕੌਣ ਖਵਾਉਂਦਾ ਮੱਝਾਂ ਨੂੰ?
ਉਹ ਯਾਰ ਬਰਫਾਂ ਨਾਲ ਪਸ਼ੂ ਸਹੀ ਹੋਏ ਆ।
ਕਿਵੇਂ ਬਾਈ?
ਇਹਨੂੰ
ਮੱਝ ਮਾਰ ਲੇਗਾ ਤੂੰ ਤਾਂ।
ਅੱਛਾ ਯਾਰ ਬਾਈ।
ਉਹ ਵੇਖ ਲੈ ਇੱਧਰ ਟੂਟੀਆਂ ਚਲਾਈ ਖੜੀ ਆ।
ਉਹ ਬਾਈ ਯਾਰ ਫਿਰ ਮੈਂ ਹੁਣ ਕੀ ਕਰਾਂ?
ਅੱਗੋਂ ਦੀ ਬਰਫ਼ ਖਵਾਈ ਨਾ, ਪਿੱਛੋਂ ਪਾਣੀ ਕੱਢੀ ਜਾਂਦੀ, ਤੂੰ ਗਲਤੀ ਹੋਈ ਖੜਾ ਮੱਝ ਨੂੰ।
ਉਹ ਯਾਰ ਡਾਕਟਰ ਤੋਂ ਤੂੰ ਦੱਸਿਆ ਸੀਗਾ, ਉਹ ਤਾਂ ਕਮਲਾ ਫਿਰ।
ਉਹ ਸਿਰ ਤੇ ਤੂੰ ਇਹਨੂੰ ਹੱਥ ਵੀ ਠਾਰੀ ਜਾਂਦਾ ਉਹਦੇ।
ਉਹ ਭਰਾਵਾ ਇਹਨੂੰ ਦਾਣਾ ਦੂਣਾ ਪਾਓ।
ਇਹਨੂੰ ਕੋਈ ਚੰਗੀ ਖੁਰਾਕ ਖਵਾ ਯਾਰ ਲਿਆ ਕੇ।
ਅੱਛਾ ਯਾਰ ਬਾਈ ਯਾਰ,
ਤੂੰ ਤਾਂ ਡਾਕਟਰ ਕਿਹੜਾ, ਮੈਨੂੰ ਫੋਨ ਨੰਬਰ ਤੇ ਵੀ ਕੋਈ ਦੇ ਗਿਆ ਨਾ ਕੁਝ।
ਉਹ ਨੰਬਰ ਤਾਂ ਨਹੀਂ, ਉਹ ਤਾਂ ਮੈਨੂੰ ਨਾ ਇੱਕ ਪਰਚੀ ਜਿਹੀ ਵਿਖਾ ਕੇ ਗਿਆ, ਪਤਾ ਨਹੀਂ ਪੁੱਠਾ ਲਿਖ ਗਿਆ, ਪਤਾ ਨਹੀਂ ਸਿੱਧਾ ਲਿਖ ਗਿਆ।
ਉਹ ਕੰਜਰੋ, ਇਹ ਤਾਂ ਸਾਈਨ ਕਰ ਗਿਆ ਆਪਦੇ।
ਉਹਦਾ ਕੱਲੇ ਸਾਈਨ ਮਾਰ ਕੇ ਨੰਬਰ ਦੇ ਗਿਆ।
ਤੇ ਉਹ ਤਾਂ ਪੈਸੇ ਮੰਗੀ ਜਾਂਦਾ ਇਹਦੇ।
ਪੈਸੇ ਵੀ ਲਿਖੀ ਖੜਾ ਇੱਥੇ।
ਵੇ ਪੜ ਕੇ ਵੇਖ ਤਾਂ।
ਲਾਉਨੇ ਆ ਫੋਨ ਆਪਾਂ, ਕੋਈ ਨਹੀਂ, ਮੈਂ ਕਰਦਾ ਗੱਲ ਉਹਦੇ ਨਾਲ।
ਵਾਕਈ ਚੰਡੀਗੜ੍ਹ ਆ ਯਾਰ।
ਅੱਛਾ, ਆਹ ਵੇਖ ਲੈ ਯਾਰ, ਵਿਚਾਰੀ ਕਿਵੇਂ ਲਿੱਸੀ ਹੋਈ ਪਈ ਆ ਮੇਰੀ ਮੱਝ ਤਾਂ।
ਉਹ ਯਾਰ ਇਹਨੂੰ ਤੂੰ ਖੁਰਾਕ ਖਰੂਕ ਖਵਾ, ਬਰਫਾਂ ਖਵਾ, ਇਹਨਾਂ ਨੇ ਵੀ ਕਿਤੇ ਮੱਝਾਂ ਸੈੱਟ ਹੋਈਆਂ।
ਯਾਰ ਮੇਰੀ ਤਾਂ ਮੱਝ ਆ, ਪਿਆਰੀ ਮੱਝ ਆ ਇਹ ਤਾਂ ਮੇਰੀ ਪਿਆਰੀ ਮੱਝ।
ਯਾਰ ਪਿਆਰੀ ਆ, ਚੱਲ ਕੋਈ ਨਹੀਂ, ਆ ਜਾ ਫਿਰ ਆਪਾਂ ਫੋਨ ਲਾਉਨੇ ਆ ਉਹਨੂੰ, ਬਹਿਨੇ ਆ।
ਚੱਲ ਲਾ ਫਿਰ, ਲਾ ਫਿਰ ਫੋਨ ਉਹਨੂੰ। ਮਲਾ ਤਾਂ ਬਾਬੇ ਫੋਨ ਜਲਦੀ ਯਾਰ।
ਉਹ ਲਾਉਣਾ ਯਾਰ, ਲਾਉਣਾ ਲਾਉਣਾ।
ਮੇਰੀ ਤਾਂ ਮੱਝ ਦੀ ਦੇਖ ਕੀ ਹਾਲਤ ਬਣੀ ਤਾਂ ਪਈ ਆ।
ਉਹ ਯਾਰ ਰੁਕ,
ਵਾਕਈ ਚੰਡੀਗੜ੍ਹ ਆ ਯਾਰ।
ਓ ਯਾਰ ਆਹ ਕਿੱਥੋਂ ਫੜ ਕੇ ਲਿਆਂਦਾ ਯਾਰ ਤੂੰ?
ਓਏ
ਚੰਡੀਗੜ੍ਹ ਚੰਡੀਗੜ੍ਹ ਲੱਗਿਆ ਪਿਆ ਯਾਰ ਇਹ ਤਾਂ।
ਤੂੰ ਟਿਕ ਜਾ ਯਾਰ 2 ਮਿੰਟ ਯਾਰ, ਉਹ ਰਿਸ਼ਤੇਦਾਰ ਆ ਯਾਰ ਆਪਣਾ।
ਚੰਗੀ ਇੱਜ਼ਤ ਕਰਦੇ ਯਾਰ ਤੁਸੀਂ।
ਐਵੇਂ ਦੇ ਰਿਸ਼ਤੇਦਾਰ ਨੂੰ ਕੀ ਕਰਨਾ ਯਾਰ ਤੁਸੀਂ।
ਆ ਕਿਹੜਾ? ਹੈਲੋ,
ਹੈਲੋ, ਡਾਕਟਰ ਗੁਲਾਬਾ ਸਿੰਘ ਬੋਲਦਾ ਜੀ?
ਹਾਂਜੀ ਹਾਂਜੀ, ਡਾਕਟਰ ਗੁਲਾਬਾ ਸਿੰਘ ਬੋਲਦਾ। ਹਾਂਜੀ।
ਉਹ ਰੰਗ ਬਰੰਗਾ ਜਿਹਾ।
ਯਾਰ ਪੈਸੇ ਲੈ ਜਾਂਦਾ ਇੱਥੇ ਮੱਝ ਦੇ ਜਿਹੜੇ ਤੂੰ ਦਵਾਈ ਦੇ ਗਏ ਸੀਗੇ।
ਅੱਛਾ, ਉਹ ਜਿਹੜੀ ਸੂਣ ਵਾਲੀ ਸੀਗੀ?
ਹਾਂ ਹਾਂ, ਉਹ ਤਾਂ ਸੂ ਵੀ ਪਈ।
ਅੱਛਾ, ਸੂ ਵੀ ਪਈ।
ਹਾਂ ਹਾਂ, ਆ ਜਾ ਆ ਜਾ, ਨਾਲੇ ਤੈਨੂੰ ਬੌਲੀ ਖਵਾਵਾਂਗੇ।
ਆ ਗਿਆ ਆ ਗਿਆ, ਚਲੋ ਮੈਂ ਹਾਂ, ਮੇਰੀ ਪੇਮੈਂਟ ਵੀ ਤਿਆਰ ਰੱਖਿਓ। ਆ ਗਿਆ ਆ ਗਿਆ।
ਚੱਲ ਆ ਜਾ ਫਿਰ ਛੇਤੀ।
ਅੱਜ ਵੀ ਕੰਮ ਚੰਗਾ ਕੰਮ ਚੱਲਿਆ।
ਕਿ ਘਰੇ ਆ ਜਾ ਹੁਣ, ਕਿ ਘਰੇ
ਸੱਦ ਲਿਆ, ਕੋਈ ਗੱਲ ਨਹੀਂ, ਬਣਾਉਣੇ ਫਿਰ ਬੌਲੀ ਉਹਦੀ।
ਥੌਲਾ ਪਾਉਣਾ ਬਾਬੇ ਉਹਦੇ ਤਗੜਾ ਆ।
ਉਹ ਤੁਸੀਂ ਨਾ ਉਹ ਤੋਂ ਪਵਾ ਲਓ ਜੀ।
ਵੇਖਦੇ ਯਾਰ, ਤੂੰ ਉਹਦੀ ਪੱਖ ਦਾ ਕਿ ਸਾਡੇ ਪੱਖ ਦਾ?
ਓ ਤੂੰ ਨਾ ਬੋਲ ਯਾਰ,
ਮੱਝ ਨੂੰ ਬਰਫ਼ ਖਵਾ ਗਿਆ, ਤੁਹਾਨੂੰ ਵੀ ਖਵਾਊ ਕੁਛ ਨਾ ਕੁਛ।
ਬਰਫ ਖਵਾਊ। ਮੇਰੀ ਗੱਲ ਸੁਣ, ਡਾਂਗ ਲਾ ਦੂਗਾ ਉਥੇ, ਵੇਖੀ ਮੋਰਾਂ ਵਾਲੀ ਸੜਕ ਵੇਖੀ ਸੁੱਟਦੇ।
ਤੇ ਲਾ ਕੇ ਰੱਖਦੇ ਡਾਂਗ ਦੇ ਬਾਬੇ।
ਚੱਲ ਆਉਣ ਦੇ ਉਹਨੂੰ, ਤਿਆਰੀ ਵੱਟ ਲੋ।
ਪਾਉਂਦਾ ਸੀ ਕੰਜਰਾਂ ਤੇ ਉਦੋਂ ਤਾਂ ਖਾਧੀ ਨਹੀਂ ਤੇ ਹੁਣ ਇਹਨੂੰ ਚੱਟੀ ਜਾਨੀ ਆ। ਦੇਖੀ ਉਹਦੀ ਫੈਂਟੀ ਚਾੜਦਾ।
ਉਹ ਚੱਲਿਆ ਡਾਕਟਰ, ਇਹਨੂੰ ਮੈਂ ਦਿੰਨਾ ਪਤਾ।
ਉਹ ਲਿਆ ਵੀ ਮੁੰਡਿਆ ਫੀਸ ਨਾਲੇ ਬੋਲੀ।
ਮੈਂ ਦਿੰਨਾ ਤੈਨੂੰ ਤਾਂ ਬਈ।
ਓਏ ਓਏ, ਉਹ ਕਿਹੜਾ ਓਏ? ਓਏ ਕਿਹੜਾ ਓਏ?
ਫੜ ਫੜ ਬਾਈ ਯਾਰ, ਇਹ ਸਾਡੀ ਮੱਝ ਨੂੰ ਨਾ ਬੰਦਾ ਵਾਲੀ ਦਵਾਈ ਦੇ ਗਿਆ।
ਓਏ
ਬਾਈ, ਮੈਨੂੰ ਵੀ ਡੰਗਰਾਂ ਵਾਲਾ ਟੀਕਾ ਲਾ ਗਿਆ ਏ।
ਓਏ ਓਏ, ਕਿਹੜਾ ਵਾ?
ਫੜ ਫੜ ਲਾ ਇਹ, ਫੜ ਲਾ ਇਹਨੂੰ, ਫੜ ਲੋ ਇਹ। ਜੇ ਹੁਣ ਦਿਖ ਗਿਆ ਨਾ ਤੇ ਤੇਰੀਆਂ ਦਵਾਈਆਂ ਤੇਰੇ ਹੀ ਕੰਮ ਆਉਣਗੀਆਂ। ਨਿਕਲ ਜਾ ਡਾਕਟਰਾ।
ਕੰਜਰਾ ਸ਼ਿਕਾਰ ਹੀ ਪਿਆ ਦਾ।
ਉਹ ਯਾਰ ਇਹ ਵਾਕਈ ਚੰਡੀਗੜ੍ਹ ਆ, ਤੁਹਾਡੇ ਡਾਕਟਰਾਂ ਦੀ ਸੇਵਾ ਕਰਦੇ ਚੰਡੀਗੜ੍ਹ ਹੀ ਆ। ਆਜੋ ਚੱਲ ਗਏ।
ਐਂ ਆ ਭਰਾਵਾ ਸਾਡੇ ਕੰਮ ਤਾਂ।
ਜਾ ਯਾਰ, ਤੂੰ ਟਿਕਦਾ ਜਮਾਂ ਨਹੀਂ, ਮੈਂ ਤੈਨੂੰ ਕਾਹਦਾ ਚੰਡੀਗੜ੍ਹ ਦਾ ਦੱਸਤਾ ਤੈਨੂੰ। ਆ ਜਾ ਯਾਰ।